ਦੇਸ਼ ਦੀ ਪਹਿਲੀ ਆਦਿਵਾਸੀ ਮਹਿਲਾ ਰਾਸ਼ਟਰਪਤੀ Draupadi Murmu ਨੂੰ ਜੇਤੂ ਐਲਾਨਣ ਤੋਂ ਪਹਿਲਾਂ ਹੀ ਜਿੱਥੇ ਦੇਸ਼ ਭਰ ਵਿੱਚ ਬੀਜੇਪੀ ਦੇ ਸਮਰਥਕਾਂ ਵੱਲੋਂ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਹੀ Nabha ਵਿਖੇ ਵੀ ਭਾਜਪਾ ਵਰਕਰਾਂ ਦੇ ਆਗੂਆਂ ਵੱਲੋਂ Laddu ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਅਤੇ ਸ਼ਹਿਰ ਦੀਆਂ ਦੁਕਾਨਾਂ ਵਿੱਚ Laddu ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਭਾਜਪਾ ਆਗੂ ਨੇ ਕਿਹਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ Draupadi Murmu ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ ਕਿ ਬਹੁਤ ਹੀ ਵੱਡਾ ਫੈਸਲਾ ਸੀ ਅਤੇ Draupadi Murmu ਦੇਸ਼ ਦੀ ਪਹਿਲੀ ਆਦਿਵਾਸੀ ਮਹਿਲਾ ਬਣਨ ਜਾ ਰਹੀ ਹੈ ਰਾਸ਼ਟਰਪਤੀ, ਜਿਸ ਨੂੰ ਰਾਸ਼ਟਰਪਤੀ ਦਾ ਅਹੁਦਾ ਮਿਲਿਆ ਅਤੇ ਭਾਜਪਾ ਲਈ ਬਹੁਤ ਫਖਰ ਦੀ ਗੱਲ ਹੈ। ਜ਼ਿਕਰਯੋਗ ਹੈ ਕਿ ਰਾਸ਼ਟਰਪਤੀ Draupadi Murmu ਦੇ ਨਾਂ 5 ਰਿਕਾਰਡ ਨਾਮ ਹੋ ਗਏ ਨੇ।
ਜਿਹੜੇ ਆਪਣੇ ਹੁਣ Draupadi Murmu ਜੀ ਨੇ, ਇੱਕ ਤਾਂ ਇਹ ਆਦੀਵਾਸੀ ਸਮਾਜ ਚੋਂ ਆਉਂਦੇ ਨੇ, ਨਾਲੇ ਕੌਂਸਲਰ ਤੋਂ ਲੈ ਕੇ ਰਾਸ਼ਟਰਪਤੀ ਪਦ ਤੱਕ ਦਾ ਜਿਹੜਾ ਸਫ਼ਰ ਇਹਨਾਂ ਦਾ ਬਹੁਤ ਵਧੀਆ ਰਿਹਾ, ਬੇਦਾਗ ਰਿਹਾ। ਇਹ ਦੇਸ਼ ਲਈ ਮਤਲਬ ਇੱਕ ਬਹੁਤ ਵਧੀਆ ਮੈਸੇਜ ਗਿਆ ਵੀ ਸਬਕਾ ਸਾਥ ਸਬਕਾ ਵਿਕਾਸ ਹੈ ਜਿਹੜਾ ਇਹ ਮੋਦੀ ਜੀ ਨੇ ਮੁਮਕਿਨ ਕਰਕੇ ਦਿਖਾਇਆ, ਜੋ ਆਦੀਵਾਸੀ ਵਰਗ ਤੋਂ ਆਪਣੇ ਰਾਸ਼ਟਰਪਤੀ ਜੀ ਅੱਜ ਚੁਣੇ ਗਏ ਨੇ।
ਇਹ ਕਦੇ ਸੋਚਿਆ ਵੀ ਨਹੀਂ ਹੋਊਗਾ ਵੀ ਇਸ ਤਰ੍ਹਾਂ ਜਿਹੜੇ ਹੈਗੇ ਆ ਆਦੀਵਾਸੀ ਨੂੰ ਐਡਾ ਵੱਡਾ ਮਿਲੂਗਾ।
ਐਡਾ ਵੱਡਾ ਮੁਕਾਮ ਹਾਸਲ ਕਰ ਲੈਣਗੇ।
ਨਹੀਂ, ਬਿਲਕੁਲ ਇਹ ਮੋਦੀ ਜੀ ਦੇ ਰਾਜ ਵਿੱਚ ਹੀ ਪੋਸੀਬਲ ਹੋ ਸਕਦਾ ਹੈ ਵੀ ਸਬਕਾ ਸਾਥ ਸਬਕਾ ਵਿਕਾਸ ਹੈ ਜਿਹੜਾ ਇਹ ਅੱਜ ਪੂਰਾ ਇਹਦੇ ਪ੍ਰਮਾਣ ਦਿੱਤਾ ਉਹਨਾਂ ਨੇ।
ਅੱਜ ਸਾਡੇ ਦੇਸ਼ ਲਈ ਬਹੁਤ ਹੀ ਗੌਰਵ ਦਾ ਦਿਨ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਆਦੀਵਾਸੀ ਖੇਤਰ ਤੋਂ, ਜੋ ਕਿ ਭਾਰਤੀ ਜਨਤਾ ਪਾਰਟੀ ਐਨਡੀਏ ਦੇ ਕੈਂਡੀਡੇਟ ਸੀ, ਉਹ ਜਿੱਤੇ ਨੇ। ਸਾਨੂੰ ਸਾਰਿਆਂ ਨੂੰ ਇਸ ਦੀ ਬਹੁਤ ਵਧੀਆ ਉਡੀਕ ਸੀ, ਕਿਉਂਕਿ ਪਹਿਲੇ ਹੀ ਲੱਗ ਰਿਹਾ ਸੀਗਾ ਕਿ ਇੱਕ ਤਰਫੀ ਇਹ ਜਿੱਤ ਹੋਵੇਗੀ, ਲੇਕਿਨ ਜ਼ਿਆਦਾ ਰਿਜ਼ਲਟ ਦਾ ਇੰਤਜ਼ਾਰ ਕਰਨਾ ਹੀ ਪੈਂਦਾ ਹੈ। ਅੱਜ ਉਹ ਜਿੱਤੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਅਤੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਸੀਂ ਆਸ ਰੱਖਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਦੀ ਜੋ ਸੋਚ ਹੈ, ਜੋ ਸਬਕਾ ਸਾਥ ਸਬਕਾ ਵਿਕਾਸ, ਉਸੇ ਤਰ੍ਹਾਂ ਲੇਡੀਜ਼ ਵੀ ਜਾਂ ਆਦੀਵਾਸੀ ਤੌਰ ਤੇ ਉਹ ਜਿੱਤੇ ਨੇ। ਆਪਾਂ ਸਾਰਿਆਂ ਲਈ ਬਹੁਤ ਗੌਰਵ ਤੇ ਖੁਸ਼ੀ ਦੇ ਦਿਨ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਤੌਰ ਤੇ Nabha ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸਾਡੇ ਵਿੱਚ ਬਹੁਤ ਹੀ ਗੌਰਵ ਦੀ ਗੱਲ ਹੈ ਵੀ ਅੱਜ ਸਾਡੇ ਰਾਸ਼ਟਰਪਤੀ ਮੈਡਮ Draupadi Murmu ਜੀ ਪਹਿਲੇ ਐਸੇ ਆਦੀਵਾਸੀ ਸਮੁਦਾਇ ਤੋਂ ਨੇ ਜਿਹੜੇ ਆਪਣਾ ਰਾਸ਼ਟਰਪਤੀ ਬਣੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬੀਜੇਪੀ ਦੀ ਕਾਰਜਸ਼ੈਲੀ ਜਾਂ?
ਬੀਜੇਪੀ ਦੇ ਪ੍ਰਧਾਨ ਮੰਤਰੀ ਮੋਦੀ ਦੀ ਕਾਰਜਸ਼ੈਲੀ ਬਹੁਤ ਹੀ ਵਧੀਆ ਹੈ। ਇਸ ਵਿੱਚ ਮੋਦੀ ਨੇ ਜਿਵੇਂ ਸਬਕਾ ਸਾਥ ਸਬਕਾ ਵਿਕਾਸ ਨੂੰ ਲੈ ਕੇ ਅੱਗੇ ਜਿਵੇਂ ਜਾ ਰਹੇ ਨੇ, ਉਸ ਤੋਂ ਇਹੀ ਪਤਾ ਲੱਗਦਾ ਵੀ ਰਾਸ਼ਟਰਪਤੀ ਜਿਹੜੇ ਮੈਡਮ Draupadi Murmu ਜੀ ਜਿਹੜੇ ਹੈ ਉੜੀਸਾ ਤੋਂ ਨੇ। ਇਹ ਮੈਨੂੰ ਜਿੱਥੇ ਲੱਗਦਾ ਹੈ ਵੀ ਇਹ ਉਹਨਾਂ ਦਾ ਬਹੁਤ ਹੀ ਵਧੀਆ ਸਫ਼ਰ ਰਹੇਗਾ।